ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਕਣਕ ਦੀ ਬਿਜਾਈ ਦੇ ਉਪਰੰਤ ਹੀ ਕਿਸਾਨਾਂ ਦਾ ਵੱਡਾ ਟਾਰਗੇਟ ਹੁੰਦਾ ਹੈ ਕਿ ਨਦੀਨਾਂ ਦੀ ਰੋਕਥਾਮ। ਕੋਰ ਦੇ ਸਮੇਂ 'ਤੇ ਜਾਣੀ ਕਿ ਪਾਣੀ ਲਗਾਉਣ ਤੋਂ ਪਹਿਲਾਂ ਹੀ ਕਿਸਾਨ ਜਿਹੜਾ ਨਦੀਨਨਾਸ਼ਕ ਸਪਰੇਆਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੰਦਾ ਹੈ, ਪਰ ਫਿਰ ਵੀ ਸਿਰੇ 'ਤੇ ਜਾ ਕੇ ਜਿਹੜਾ ਰਿਜ਼ਲਟ ਦੇ ਵਿੱਚ ਕਮੀ ਰਹਿ ਜਾਂਦੀ ਹੈ। ਜ਼ਿਆਦਾ ਨਦੀਨ ਹੋਣ ਕਰਕੇ ਨਦੀਨਾਂ ਦਾ ਕੰਟਰੋਲ ਜਿਹੜਾ ਹੈ ਉਹ ਜ਼ਿਆਦਾ ਸੰਭਵ ਨਹੀਂ ਹੁੰਦਾ। ਸੋ ਇਸੇ ਗੱਲ 'ਤੇ ਵੱਡਾ ਸਵਾਲ ਉੱਠਦਾ ਹੈ ਕਿ ਕਣਕ ਦੀ ਜਿਹੜੀ ਉਮਰ ਆ ਉਹ ਸੱਠ ਪੈਂਹਠ ਦਿਨ ਜਾਂ ਫਿਰ ਸੱਤਰ ਦਿਨ ਹੋ ਗਈ ਆ, ਕਿ ਨਦੀਨ ਨਾਸ਼ਕ ਸਪਰੇਅ ਦੀ ਵਰਤੋਂ ਕਰ ਸਕਦੇ ਹਾਂ? ਜੇਕਰ ਆਪਾਂ ਵਰਤੋਂ ਕਰਦੇ ਹਾਂ ਤਾਂ ਕੀ ਨੁਕਸਾਨ ਆ, ਕੀ ਫਾਇਦੇ ਆ? ਸੋ ਸਾਰੀ ਗੱਲ ਵਿਸਤਾਰ ਨਾਲ ਕਰਦੇ ਹਾਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ Topic ਤੇ, ਕਣਕ ਦੇ ਉੱਪਰ ਸੱਠ ਪੈਂਹਠ ਦਿਨ ਤੇ ਨਦੀਨਨਾਸ਼ਕ ਦੀ ਵਰਤੋਂ। ਨਦੀਨਨਾਸ਼ਕ ਵਰਤਣ ਦੇ ਲਈ ਕਣਕ ਦੀ ਸਹੀ ਉਮਰ ਕੀ ਹੋਣੀ ਚਾਹੀਦੀ ਆ? ਪੱਚੀ ਦਿਨ ਤੋਂ ਲੈ ਕੇ ਪਚਵੰਜਾ ਦਿਨ ਦੀ ਕਣਕ ਤੱਕ ਆਪਾਂ ਨਦੀਨਨਾਸ਼ਕ ਦੀ ਜਿਹੜੀ ਸਪਰੇਅ ਆ ਉਹ ਕਰ ਸਕਦੇ ਆ। ਸੋ ਪਚਵੰਜਾ ਦਿਨ ਇਹ ਲਾਸਟ ਦਿਨ ਨੇ, ਵੈਸੇ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਵਿੱਚ ਹੀ ਆਪਾਂ ਇਹਦਾ ਜਿਹੜਾ ਕੰਮ ਆ ਉਹ ਮੁਕੰਮਲ ਕਰ ਦੇਣਾ ਚਾਹੀਦਾ ਹੈ। ਅਤੇ ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਕਣਕ ਦੇ ਵਿੱਚ ਨਦੀਨ ਜ਼ਿਆਦਾ ਆ, ਸੋ ਆਪਣੀ ਫਸਲ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਸੋ ਇਸ ਕਰਕੇ ਤੁਸੀਂ ਕੋਈ ਪੰਜ ਸੱਤ ਦਿਨ ਲੇਟ ਜਾ ਸਕਦੇ ਆ। ਕਾਰਨ ਕੀ ਹੈ ਕਿ ਜੇਕਰ ਤੁਸੀਂ ਕਣਕ ਨੂੰ ਜ਼ਿਆਦਾ ਲੇਟ ਸਪਰੇਅ ਕਰੋਗੇ ਤਾਂ ਓਨਾ ਨੁਕਸਾਨ ਤੁਹਾਡਾ ਨਦੀਨ ਨੇ ਨਹੀਂ ਕਰਨਾ ਜਿੰਨਾ ਕਿ ਤੁਸੀਂ ਨਦੀਨ ਨਾਸ਼ਕ ਸਪਰੇਅ ਦੇ ਨਾਲ ਆਪਣੀ ਫਸਲ ਦਾ ਕਰ ਲੈਣਾ। ਕਾਰਨ ਕੀ ਹੈ ਕਿ ਜੁਆਇੰਟਿੰਗ ਸਟੇਜ ਤੋਂ ਬਾਹਰ ਜਦੋਂ ਵੀ ਆਪਣੀ ਕਣਕ ਜਾਂ ਕੋਈ ਵੀ ਆਪਣੀ ਫਸਲ ਰੀਪਰੋਡਕਟ ਸਟੇਜ ਵੱਲ ਨੂੰ ਜਾਂਦੀ ਹੈ, ਯਾਨੀ ਕਿ ਗੋਭ ਦੇ ਵਿੱਚ ਛਿੱਟੇ ਦਾ ਵਿਕਾਸ ਹੋਣਾ ਸ਼ੁਰੂ ਹੋ ਜਾਂਦਾ ਹੈ, ਜੇਕਰ ਉਦੋਂ ਆਪਾਂ ਕਿਸੇ ਵੀ ਹਰਬੀਸਾਈਡ ਦੀ ਵਰਤੋਂ ਕਰਦੇ ਹਾਂ ਤਾਂ ਤੈਅ ਆ ਕਿ ਆਪਣੇ ਅੱਗੇ ਜਾ ਕੇ ਝਾੜ ਦੇ ਵਿੱਚ ਨੁਕਸਾਨ ਜ਼ਰੂਰ ਹੋਵੇਗਾ। ਸੋ ਰੀਪਰੋਡਕਟ ਦੀ ਸਟੇਜ ਜਿਹੜੀ ਆ ਸੱਤਰ ਪਝੱਤਰ ਦਿਨ 'ਤੇ ਜਾ ਕੇ ਗੋਭ ਦੇ ਵਿੱਚ ਛਿੱਟੇ ਦਾ ਜਿਹੜਾ ਵਿਕਾਸ ਆ, ਕਣਕ ਦੀ ਬੱਲੀ ਦਾ ਜਿਹੜਾ ਵਿਕਾਸ ਆ, ਉਹ ਲਗਭਗ ਸ਼ੁਰੂ ਹੋ ਜਾਂਦਾ ਹੈ। ਸੱਤਰ ਤੋਂ ਲੈ ਕੇ ਫਿਰ ਪਚਾਨਵੇਂ ਦਿਨ ਤੱਕ ਪ੍ਰੋਪਰ ਸਿੱਟੇ ਦਾ ਵਿਕਾਸ ਹੋ ਕੇ ਉਹਨੇ ਪਚਾਨਵੇਂ ਤੋਂ ਲੈ ਕੇ ਸੌ ਦਿਨ ਜਾਂ ਫਿਰ ਇੱਕ ਸੌ ਦੋ ਦਿਨ 'ਤੇ ਜਾ ਕੇ ਬਾਹਰ ਆਉਣਾ ਹੁੰਦਾ ਹੈ। ਸੋ ਇਸ ਕਰਕੇ ਆਪਾਂ ਉਹਨੂੰ ਕੋਈ ਵੀ ਐਵੇਂ ਦਾ ਹਰਬੀਸਾਈਡ ਨਾ ਵਰਤੀਏ ਕਿ ਆਪਣੀ ਜਿਹੜੀ ਕਣਕ ਆ ਉਹ ਕਿਸੇ ਹਿਸਾਬ ਦੇ ਨਾਲ ਸਟਰੈਸ ਦੇ ਵਿੱਚ ਜਾਵੇ ਅਤੇ ਆਪਣੀ ਝਾੜ ਦੇ ਵਿੱਚ ਕਮੀ ਦੇਖਣ ਨੂੰ ਮਿਲੇ। ਹੁਣ ਰਹੀ ਗੱਲ ਕਿ ਦੂਜਾ ਪੱਖ ਇਹ ਆ ਕਿ ਪਹਿਲਿਆਂ ਸਮਿਆਂ ਦੇ ਵਿੱਚ ਨਦੀਨ ਨਾਸ਼ਕ ਦੀ ਆਪਾਂ ਵਰਤੋਂ ਨਹੀਂ ਕਰ ਸਕੇ, ਕੁਝ ਮੀਂਹ ਦੇ ਕਾਰਨ ਕਿਸਾਨ ਲੇਟ ਹੋ ਗਏ ਆ, ਜ਼ਮੀਨਾਂ ਵੱਤ ਨਹੀਂ ਆਈਆਂ। ਸੋ ਗਿੱਲੇ ਦੇ ਵਿੱਚ ਆਪਾਂ ਜੇਕਰ ਨਦੀਨਨਾਸ਼ਕ ਦੀ ਵਰਤੋਂ ਕਰਦੇ ਹਾਂ ਤਾਂ ਜ਼ਾਹਿਰ ਜਿਹੀ ਗੱਲ ਆ ਕਿ ਆਪਣੀ ਕਣਕ ਦਾ ਨੁਕਸਾਨ ਹੁੰਦਾ ਹੈ। ਸੋ ਜੇਕਰ ਉੱਥੇ ਦੇਖਿਆ ਜਾਵੇ ਤਾਂ ਕਣਕ ਸੱਠ ਪੈਂਹਠ ਦਿਨ ਦੀ ਹੋ ਗਈ ਆ, ਪਰ ਕਿਸਾਨ ਫਿਰ ਵੀ ਨਦੀਨਨਾਸ਼ਕ ਸਪਰੇਅ ਦੀ ਵਰਤੋਂ ਕਰਨਾ ਚਾਹੁੰਦਾ ਹੈ। ਸੋ ਉੱਥੇ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਕਿਹੜੇ ਕਿਹੜੇ ਨਦੀਨਨਾਸ਼ਕ ਨਹੀਂ ਵਰਤਣੇ, ਜਿਵੇਂ ਕਿ ਬਾਇਰ ਦਾ ਜੋ ਅਟਲਾਂਟਿਸ ਆ ਰਿਹਾ ਹੈ ਉਸ ਦੀ ਵਰਤੋਂ ਨਹੀਂ ਕਰਨੀ, ਸੋ ਕਣਕ ਨੂੰ ਕਾਫੀ ਅਫੈਕਟ ਕਰੇਗਾ ਉਹ। ਅਤੇ ਇਸ ਤੋਂ ਬਾਅਦ ਜਿਵੇਂ ਕਿ ਮੈਟਰੀਬਿਊਜਨ ਯਾਨੀ ਕਿ ਸੰਕੋਰ ਵਾਲਾ ਟੈਕਨੀਕਲ, ਭਾਵੇਂ ਉਹ ਕਿਸੇ ਵੀ ਦਵਾਈ ਦੇ ਵਿੱਚ ਮਿਕਸ ਆ ਰਿਹਾ ਹੈ, ਸ਼ਗਨ ਇੱਕੀ ਗਿਆਰਾਂ ਜਾਂ ਫਿਰ ਏ ਸੀ ਐਮ ਨਾਈਨ ਜਾਂ ਫਿਰ ਹੋਰ ਵੀ ਕੋਈ ਵੀ ਕੰਬੀਨੇਸ਼ਨ ਆ ਰਿਹਾ ਹੈ ਮੈਟਰੀਬਿਊਜਨ ਦਾ, ਸੋ ਇਹਨਾਂ ਦੀ ਵਰਤੋਂ ਨਹੀਂ ਕਰਨੀ। ਨੰਬਰ ਤਿੰਨ ਤੇ two four D. So two four D ਦੀ ਵੀ ਆਪਾਂ ਇਸ ਸਮੇਂ ਤੇ ਜਾ ਕੇ ਬਿਲਕੁਲ ਵਰਤੋਂ ਨਹੀਂ ਕਰਨੀ। ਸੋ ਇਸ ਸਮੇਂ ਤੇ ਫਿਰ ਆਪਾਂ ਵਰਤੋਂ ਕਰਨੀ ਕਿਹੜੇ ਪ੍ਰੋਡਕਟ ਦੀ ਆ? ਸਿਰਫ ਤੇ ਸਿਰਫ ਤੁਸੀਂ ਗੁੱਲੀ ਡੰਡੇ ਦੇ ਕੰਟਰੋਲ ਦੇ ਲਈ Topic ਦੀ ਵਰਤੋਂ ਕਰ ਸਕਦੇ ਆ। ਸੋ ਬੇਸ਼ੱਕ ਕਿ Topic ਪ੍ਰੋਪਰ ਗੁੱਲੀ ਡੰਡੇ ਨੂੰ ਮਾਰੇਗੀ ਨਹੀਂ, ਪਰ ਇੱਕ ਵਾਰੀ ਦਬਾ ਜ਼ਰੂਰ ਦੇਵੇਗੀ। ਸੋ ਉਸ ਤੋਂ ਬਾਅਦ ਕਣਕ ਤੁਹਾਡੀ ਉੱਪਰ ਹੋ ਜਾਵੇਗੀ। ਸੋ ਇਹ ਆ ਕਿ Topic ਦੀ ਵਰਤੋਂ ਕਰਨ ਦੇ ਨਾਲ ਕੋਈ ਬਹੁਤਾ ਇਫੈਕਟ ਆਪਣੀ ਬੱਲੀ ਦੇ ਉੱਪਰ ਜਾਂ ਫਿਰ ਆਪਣੇ ਛਿੱਟੇ ਦੇ ਉੱਪਰ ਨਹੀਂ ਪੈਂਦਾ। ਸੋ ਉਸ ਦੀ ਤੁਸੀਂ ਡਬਲ ਡੋਜ਼ ਵਰਤੋਂ ਕਰ ਸਕਦੇ ਆ, ਦੋ ਤੋਂ ਤਿੰਨ ਪੈਕਟ ਵੀ ਤੁਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਆ। ਜੇਕਰ ਕਣਕ ਤੁਹਾਡੀ ਸੱਠ ਪੈਂਹਠ ਦਿਨ ਦੀ ਆ ਤਾਂ ਤੁਸੀਂ ਬੇਝਿਜਕ ਇਸ ਦੇ ਵਿੱਚ ਐਕਸੀਅਲ ਵੀ ਮਿਕਸ ਕਰ ਸਕਦੇ ਆ। ਸੋ ਉਹ ਵੀ ਕੋਈ ਕਣਕ ਦੇ ਉੱਪਰ ਬਹੁਤਾ ਇਫੈਕਟ ਨਹੀਂ ਕਰਦੀਗੀ। ਸੋ ਦੂਜੀਆਂ ਦਵਾਈਆਂ ਜੋ ਕਿ ਕਣਕ ਦੇ ਉੱਪਰ ਨੁਕਸਾਨ ਕਰਦੀਆਂ ਜਾਂ ਫਿਰ ਕਹਿ ਦਈਏ ਕਿ ਤੇਜ਼ ਕੈਮੀਕਲ ਆ, ਉਹਨਾਂ ਦੀ ਵਰਤੋਂ ਆਪਾਂ ਕਿਸੇ ਹਾਲ ਦੇ ਵਿੱਚ ਵੀ ਕਣਕ ਦੇ ਉੱਪਰ ਨਹੀਂ ਕਰਨੀ ਗੀ। ਅਤੇ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਚੌੜਾ ਪੱਤਾ ਨਦੀਨ, ਯਾਨੀ ਕਿ ਪਾਲਕ, ਬਾਥੂ ਜਾਂ ਫਿਰ ਹੋਰ ਕੋਈ ਵੀ ਚੌੜੇ ਪੱਤੇ ਨਦੀਨ ਦੇ ਵਿੱਚ ਆ ਜਾਂਦਾ ਹੈ, ਸੋ ਉਸ ਦੇ ਲਈ ਆਪਾਂ ਸਿਰਫ ਤੇ ਸਿਰਫ ਵਰਤੋਂ ਕਰ ਸਕਦੇ ਹਾਂ ਇਸ ਸਮੇਂ ਤੇ ਆ ਕੇ ਐਲਗ੍ਰਿਪ ਦੀ। ਐਲਗ੍ਰਿਪ ਦੀ ਹੀ ਵਰਤੋਂ ਕਰਨੀ ਆ। ਸੋ ਮੈਂ ਇੱਕ ਵਾਰੀ ਫਿਰ ਇਹ ਗੱਲ ਕਲੀਅਰ ਕਰ ਦੇਵਾਂ ਕਿ ਇਹ ਦਵਾਈ ਵੀ ਤੁਸੀਂ ਸਿਰਫ ਉਹਨਾਂ ਜ਼ਮੀਨਾਂ ਦੇ ਵਿੱਚ ਹੀ ਵਰਤੋਂ ਕਰਨੀ ਆ, ਸੋ ਜਿੱਥੇ ਨਦੀਨਾਂ ਦਾ ਜ਼ਿਆਦਾ ਕਰੋਪ ਹੈ, ਜਿੱਥੇ ਨਦੀਨ ਜ਼ਿਆਦੇ ਨੇ, ਕਿ ਆਪਾਂ ਨੂੰ ਲੱਗ ਰਿਹਾ ਹੈ ਕਿ ਸਪਰੇਅ ਦੇ ਨਾਲੋਂ ਨਦੀਨ ਆਪਣੀ ਫਸਲ ਦਾ ਜ਼ਿਆਦਾ ਨੁਕਸਾਨ ਕਰ ਸਕਦਾ ਹੈ, ਸੋ ਉੱਥੇ ਆਪਾਂ ਇਹਨਾਂ ਦੀ ਵਰਤੋਂ ਕਰਨੀ ਆ। ਅਦਰਵਾਈਜ਼ ਤੁਸੀਂ ਅਗਲੇ ਸਾਲ ਤੇ ਡਿਲੇ ਕਰੋ ਕਿ ਉਸ ਦੀ ਜਿਹੜੀ ਰੋਕਥਾਮ ਆ ਉਹ ਆਪਾਂ ਅਗਲੇ ਸਾਲ ਪਹਿਲਿਆਂ ਸਮਿਆਂ ਤੋਂ ਜਾਂ ਕੋਰ ਦੇ ਸਮੇਂ ਤੇ ਜਾਂ ਫਿਰ ਪਾਣੀ ਲਾਉਣ ਦੇ ਉਪਰੰਤ ਹੀ ਆਪਾਂ ਕੰਟਰੋਲ ਕਰੀਏ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।